ਆਇਨਸਟਾਈਨ ਨੇ ਆਇਨਸਟਾਈਨ ਬਹੁਤ ਹੀ ਦਇਆਵਾਨ ਬੰਦਾ ਸੀਗਾ, ਪਰ ਉਹਦੀ ਇੱਕ ਕੋਟੇਸ਼ਨ ਨੂੰ ਲੈ ਕੇ ਬੜਾ ਰੌਲਾ ਪਿਆ ਬਈ ਇਹਨੇ ਕਿਵੇਂ ਇੰਨੀ ਸਖਤ ਧਾਰ ਸਖਤ, ਮਤਲਬ ਇਹਦੀ ਜਿਹੜੀ ਬਹੁਤ ਸਖਤ ਇਹਨੇ ਆਪਣੀ ਸਟੇਟਮੈਂਟ ਦੇ ਦਿੱਤੀ। ਇਹ ਸਟੇਟਮੈਂਟ ਇੰਨੀ, ਮਤਲਬ ਇਹ ਤਾਂ ਬਹੁਤ ਕੌਮ ਬਹੁਤ ਨੋਰਮਲ ਜਿਹਾ ਅਤੇ ਕਾਈਂਡ ਜਿਹਾ ਬੰਦਾ ਆ, ਇਹਨੇ ਇੰਨੀ ਰਾਜਨੀਤੀ ਵਾਲੀ ਸਟੇਟਮੈਂਟ। ਉਹਨੇ ਕਿਹਾ ਸੀਗਾ ਕਿ ਜਿੰਨੇ ਵੀ ਮਤਲਬ ਦਰਮਿ ਦਰਮਿਆਨੇ ਤੋਂ ਵੀ ਘੱਟ ਦਿਮਾਗ ਦੇ ਮੂਰਖ ਆ, ਮੂਰਖ ਕਿਹਾ ਸੀ ਉਹਨੇ ਬੇਸਿਕਲੀ, ਜਿਹੜੇ ਮਤਲਬ ਲਾਈ ਲੱਗ ਆਪਣੀ ਕੋਈ ਨੌਲੇਜ ਨਹੀਂ ਹੁੰਦੀ, ਘੱਟ ਪੜ੍ਹੇ ਲਿਖੇ ਹੁੰਦੇ ਆ ਅਤੇ ਇੱਧਰ ਉੱਧਰ ਆਲਾ ਦੁਆਲਾ ਓਬਜ਼ਰਵ ਨਹੀਂ ਕਰ ਸਕਦੇ, ਸੋਚ ਨਹੀਂ ਸਕਦੇ। ਉਹ ਕਹਿੰਦਾ ਸੀ ਵੀ ਕਹਿਣ ਨੂੰ ਭੈੜਾ ਲੱਗਦਾ, ਪਰ ਇਹ ਦੁਨੀਆ 'ਤੇ ਬੋਝ ਹੀ ਹੈ, ਇਨ ਇਹ ਮਰ ਵੀ ਜਾਣ, ਰੱਬ ਇਹਨਾਂ ਨੂੰ ਅੱਜ ਵੀ ਚੁੱਕ ਲਵੇ ਤਾਂ ਫਾਇਦਾ ਹੀ ਹੋਏਗਾ, ਨੁਕਸਾਨ ਨਹੀਂ ਹੋਏਗਾ। ਉਹ ਕਹਿੰਦੇ ਆ ਉਹ ਕਹਿੰਦਾ ਕਿ ਇਹ ਫੂਡ ਫੂਡ ਦਾ ਨੁਕਸਾਨ ਕਰ ਰਹੇ ਆ, ਖੁਰਾਕ ਦਾ ਨੁਕਸਾਨ ਕਰ ਰਹੇ ਆ, ਆਕਸੀਜਨ ਦਾ ਨੁਕਸਾਨ ਕਰ ਰਹੇ ਆ, ਪਾਣੀ ਦਾ ਨੁਕਸਾਨ ਕਰ ਰਹੇ ਆ, ਪਰ ਦੁਨੀਆ ਨੂੰ ਉਹਦੇ ਇਵਜ਼ 'ਚ ਦੇ ਕੁਛ ਨਹੀਂ ਰਹੇ। ਜਿਵੇਂ ਆਇਨਸਟਾਈਨ ਅਤੇ ਹੋਰ ਕਈ ਵਿਗਿਆਨੀ ਹੋਏ ਨੇ, ਉਹਨਾਂ ਨੇ ਤਾਂ ਦੁਨੀਆ ਬਦਲ ਕੇ ਰੱਖ ਦਿੱਤੀ ਨਾ। ਸੋ ਬੇਸਿਕਲੀ ਉਹ ਕਹਿ ਸਕਦੇ ਨੇ ਬਈ ਉਹ ਉਹ ਬਹੁਤ ਉੱਚੇ ਬੰਦੇ ਸੀਗੇ ਅਤੇ I think ਮੈਂ ਐਗਰੀ ਕਰਦਾ ਕਿ ਜਿਹੜਾ ਬੰਦਾ ਬਿਲਕੁਲ ਜ਼ੀਰੋ ਹੈ, ਉਹ ਵਜਨ ਹੈ, ਹੋਰ ਕੁਛ ਵੀ ਨਹੀਂ ਹੈਗਾ।